ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਲੀਲੀ ਰਾਵੀ, ਦੇਖ ਸਕਦੇ ਹੋ, ਤੇ ਇੱਕ ਹੈਗੀ ਆ ਗੱਭਣ ਗਾਂ ਜਰਸੀ।
ਜਰਸੀ ਸਾਹੀਵਾਲ ਕ੍ਰਾਸ।
ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਬਾਈ, ਝੋਟੀ ਜਾਣਕਾਰੀ ਬਾਈ।
ਝੋਟੀ ਵੀਰੇ ਹੋ ਗਈ ਇਹ 2 ਸਾਲ ਤੋਂ ਉੱਪਰ।
ਹਾਂਜੀ।
ਤੇ ਵੈਸੇ ਅੱਜ ਹੀਟ ਚ ਹੈਗੀ।
ਹਾਂਜੀ।
ਹਾਂ।
ਤੇ ਥਣ ਥੁਣ?
ਥਣ ਥੁਣ ਇੱਕ ਨੰਬਰ ਆ, ਦੇਖ ਲਾ।
ਠੀਕ ਹੈ ਜੀ, ਵਿਖਾ ਦਿਓ। ਲਓ ਜੀ, ਪੂਰੀ ਠੰਡੀ ਸੀ।
ਥਣ ਥੁਣ ਦੀ ਨਹੀਂ ਆਪਾਂ ਮਾੜੀ ਲੈਂਦੇ, ਤੈਨੂੰ ਪਤਾ ਹੀ ਕਿ ਆਪਾਂ ਵੇਚਣੀ ਹੁੰਦੀ ਹੈ ਨਾ।
ਠੀਕ ਹੈ ਜੀ।
ਉਹ ਗਰੰਟੀ ਹੋਊਗੀ, ਚਾਹੇ ਕੋਈ ਆਈ ਮੰਗਾ ਲੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ। ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਇੱਕ ਵਾਰ ਬਾਈ ਹੀਟ ਕੱਢ ਗਈ ਇਹ?
ਹਾਂ, ਨਾ ਨਾ, ਅੱਜ ਹੀ ਕੱਢੀ ਆ।
ਅੱਜ ਹੀ ਕੱਢੀ ਹੈ?
ਹਾਂ।
ਅੱਜ ਹੀ ਕੱਢੀ ਭਰਾ, ਚੈੱਕ ਕਰ ਸਕਦੇ ਹੋ ਕੱਦ ਵੱਡਾ। ਤੇ ਸਤਨਾਮ ਬਾਈ ਯਾਰ ਰੇਟ ਜਾਂ ਜਮਾ ਜਾਇਜ਼ ਜਿਹਾ ਖਿੱਚ ਕੇ ਜੇ।
ਰੇਟ ਮੁੱਲ ਇਹਦਾ 52,000 ਕਰਿਆ ਬਾਈ।
ਹਾਂਜੀ।
ਬਾਕੀ ਮੌਕੇ ਤੇ ਕਰ ਲਾਂਗੇ ਵੱਧ ਘੱਟ ਜਿਹੜੀ ਹੋਊਗੀ, ਹਨਾ।
ਠੀਕ ਹੈ ਜੀ। 52,000।
ਹਾਂ, ਵੱਡੀ ਹੈ, ਸਿੰਗ ਸੁੰਗ ਬਹੁਤ ਸੋਹਣਾ, ਨੀਲੀ ਰਾਵੀ ਦੀ ਹੈ।
ਲਓ ਭਰਾ, ਕੱਟੀ ਸਿੰਗੀ ਸੁੰਗੀ ਬਹੁਤ ਸੋਹਣੀ ਆ ਬੰਨੇ। ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਬੈੜ ਦੀ ਜਾਣਕਾਰੀ ਦੇ।
ਬਹਿੜਿਆ ਸੂਣ ਵਾਲੀ ਜੀ ਤੇ 18 ਤਰੀਕ ਨੂੰ ਦਿਨ ਪੂਰੇ ਇਹਦੇ।
ਹਾਂਜੀ।
ਦੂਜਾ ਸੂਆ ਹੈਗਾ, ਪਹਿਲੇ ਸੂਏ ਦਿੱਤਾ ਇਹਨੇ 10 12 ਕਿਲੋ, 10 ਕੁ ਲੀਟਰ ਦੁੱਧ ਦਿੱਤਾ ਹੈ।
ਹਾਂਜੀ।
ਹੁਣ ਜਾਨੀ ਦੇ ਦੂਗੀ 14 ਕਿਲੋ ਦੇ ਦੇ, 13 ਦੇ ਦੇ, ਹਨਾ।
ਠੀਕ ਹੈ ਜੀ।
ਹਲੇ 8 ਦਿਨ ਬਾਕੀ ਹੈ ਇਹਦੇ, 18 ਤਰੀਕ ਨੂੰ ਦਿਨ ਪੂਰੇ ਆ।
ਚੱਲ ਚੱਲ। ਠੀਕ ਹੈ ਜੀ। ਲਓ ਭਰਾ।
ਥਣ ਥੁਣ ਬਹੁਤ ਚੰਗਾ, ਸੀਲ ਸਾਊ ਹੈ, ਜਰਸੀ ਤੇ ਸਾਹੀਵਾਲ ਕ੍ਰਾਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਿਨ ਦੱਸੇ ਜੀ ਬਾਕੀ ਨੇ?
ਇਹ 18 ਨੂੰ ਪੂਰੇ ਆ ਇਹਦੇ ਦਿਨ, ਅੱਜ 11 ਤਰੀਕ ਆ।
ਅੱਜ ਕਿੰਨੀ ਹੋ ਗਈ ਜੀ? 11।
ਹਾਂ, ਇੱਕ ਹਫ਼ਤਾ ਲੈ ਜੂਗੀ ਆਰਾਮ ਨਾਲ।
ਮੰਨ ਲਓ ਕਿ ਹਫਤਾ ਕੁ ਰਹਿ ਗਿਆ। ਹਫਤਾ ਲੈ ਜਾਓ, ਹਫਤੇ ਤੋਂ ਵੱਧ ਵੀ ਲੈ ਦੀ ਹਣ, ਢਿੱਲਾ ਢੁੱਲਾ ਕੱਢਣ ਲੱਗ ਕਰਮ।
ਹਾਂ, ਨਹੀਂ ਵੱਧ ਨਹੀਂ ਲੈਂਦੀ, ਇੰਨੇ ਕਿਲੋ ਪਿੰਡੋਂ ਲਈ ਆਪਾਂ।
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਲਓ ਜੀ ਸਤਨਾਮ, ਰੇਟ ਬਈ ਯਾਰ ਖਿੱਚ ਕੇ ਜੀ ਦੱਸ ਦੇ।
ਇਹਦਾ ਮੁੱਲ 45 ਹੈ।
ਇਹਦਾ ਮੁੱਲ 45,000।
ਹਾਂ,
ਠੀਕ ਹੈ ਜੀ, ਮਾਣ ਤਾਣ ਹੋ ਜੀ।
ਕਰ ਦਿਆਂਗੇ।
ਠੀਕ ਹੈ ਜੀ। ਲਓ ਭਰਾ, ਲੀਲੀ ਰਾਵੀ ਝੋਟੀ ਤੇ ਗੱਭਣ ਗਾਂ, 5-7 ਦਿਨ ਰਹਿੰਦੇ, 17 18 ਤਰੀਕ ਨੂੰ ਦਿਨ ਪੂਰੇ ਆ।
18 ਨੂੰ ਪੂਰੇ ਇਹਦੇ।
ਠੀਕ ਹੈ ਜੀ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ।
ਜਾਂ ਜਦੋਂ ਆਉਂਦੀਆਂ ਇਹ।
ਓਕੇ ਬਾਏ।